ਸਿੱਖ ਆਫ ਅਮਰੀਕਾ ਕਾਫੀ ਅੱਛੇ ਅੱਛੇ ਕੰਮ ਕਰਦੇ ਆ ਰਹੇ ਆ ਔਰ ਲਗਾਤਾਰ, ਔਰ ਅੱਜ ਤੀਜਾ ਸਾਲ ਹੈਗਾ anandpursahib ਦੇ ਵਿੱਚ, ਜਿੱਥੇ ਕਿ ਮੈਡੀਕਲ ਕੈਂਪ ਲਗਾਇਆ ਗਿਆ ਹੈਗਾ। ਸੋ
ਬਹੁਤ ਵਧੀਆ ਲੱਗਾ ਜੀ। ਜੀ। ਹਾਂਜੀ, ਬਹੁਤ ਵਧੀਆ ਲੱਗਾ ਜੀ। ਚਲੋ ਸੇਵਾ ਕਰ ਰਹੇ ਹੋ ਜੀ।
ਜੀ ਜੀ।
ਠੀਕ ਹੈ ਜੀ, ਦੁੱਖ ਤਕਲੀਫਾਂ ਨੂੰ ਦੂਰ ਕਰ ਰਹੇ ਹੋ।
ਜੀ।
ਬਹੁਤ ਖੁਸ਼ੀ ਹੋ ਰਹੀ ਜੀ।
ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਜਿਹੜੇ ਬਾਹਰ ਲੋਕ ਆਪਣੇ ਪੰਜਾਬੀ ਭਾਈ ਬਾਹਰ ਗਏ ਹੋਏ ਆ, ਉਹਨਾਂ ਨੇ ਬਾਹਰ ਰਹਿ ਕੇ ਵੀ ਇੱਥੇ ਇੰਨਾ ਸੋਹਣਾ ਉਪਰਾਲਾ ਕੀਤਾ ਹੈਗਾ ਵਾ?
ਹਾਂਜੀ, ਬਹੁਤ ਵਧੀਆ ਸੇਵਾ ਕੀਤੀ, ਇਹੋ ਜਿਹੀ ਕਰਨੀ ਚਾਹੀਦੀ।
ਆਹ ਉਪਰਾਲਾ ਬਹੁਤ ਸੋਹਣਾ ਲੱਗਾ, ਕਿਉਂਕਿ ਇੱਥੇ ਜਿੱਦਾਂ ਕੋਈ ਸਿਆਣਾ ਬੰਦਾ ਵੀ ਹੋ ਸਕਦਾ ਆ, ਜਿੱਦਾਂ ਸਿਆਣੇ ਤਾਂ ਹੈਗੇ ਹੀ ਆ, ਓਬਵੀਅਸਲੀ ਹੈਗੇ ਹੀ ਆ, ਬਟ ਉੱਦਾਂ ਜਾਣੀ ਕਿ ਜਿੱਦਾਂ ਕੋਈ ਵੀ ਢਿੱਲਾ ਮੱਠਾ ਮਾੜਾ ਮੋਟਾ ਹੋ ਸਕਦਾ ਤੇ ਜਿਹੜਾ ਜਲਦੀ ਤੋਂ ਜਲਦੀ ਤੁਹਾਡੇ ਕੋਲ ਲੈ ਕੇ ਆ ਸਕਦੇ ਆ ਤੇ ਤੁਸੀਂ ਦਵਾਈ ਦਿਓ।
ਬਾਹਰ ਬੈਠੇ ਹੋਏ ਨੇ ਆਪਣੇ ਜਿਹੜੇ ਸਿੱਖ ਆਫ ਅਮਰੀਕਾ ਜਿਹੜੀ ਟੀਮ ਉਹ ਬਾਹਰ ਬੈਠੇ ਹੋਏ ਨੇ, ਉਹ ਬਾਹਰ ਰਹਿ ਕੇ ਵੀ ਸਾਡੇ ਇੱਥੇ ਸੋਚਦੇ ਹੈਗੇ ਨੇ।
ਬਹੁਤ ਸੋਚਦੇ ਆ ਜੀ, ਬਹੁਤ। ਜਿੱਦਾਂ ਰੱਖ ਲਓ ਜਦੋਂ ਕੋਈ ਆਹ ਜਿੱਦਾਂ ਰੱਖ ਲਓ ਪਾਣੀ ਆ ਜਾਵੇ ਜਾਂ ਕੁਛ ਆ ਜਾਵੇ, ਉਦੋਂ ਵੀ ਉੱਥੋਂ ਆ ਕੇ ਇੰਨੀ ਦੂਰੋਂ ਚੱਲ ਕੇ ਆ ਕੇ ਵੀ ਜਿੱਦਾਂ ਸੇਵਾ ਕਰਦੇ ਆ ਨਾ, ਉੱਧਰ ਬੈਠੇ ਵੀ ਸੇਵਾ ਕਰਦੇ ਆ, ਇੱਧਰ ਆ ਕੇ ਵੀ ਸੇਵਾ ਕਰਦੇ ਆ। ਹਾਂਜੀ।
ਸੋ ਇੱਥੇ ਕੈਂਪ ਲਗਾਇਆ, ਕੀ ਕਹਿਣਾ?
ਇਹ ਬਹੁਤ ਵਧੀਆ ਜੀ।
ਲੱਗਦਾ ਵਧੀਆ?
ਲੋਕ, ਹਾਂਜੀ, ਵਧੀਆ ਵਧੀਆ।
ਜੀ।
ਜਿਹੜੀ ਸੇਵਾ ਕਰ ਰਹੇ ਲੋਕਾਂ ਦੀ, ਇਹਦੇ ਨਾਲ ਵਧੀਆ ਹੋਰ ਕਿਹੜੀ ਸ਼ੈ
ਜੀ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ, ਅੱਜ ਅਸੀਂ ਪਹੁੰਚੇ ਹੈਗੇ ਗੁਰਦੁਆਰੇ anandpursahib ਦੇ ਵਿੱਚ। ਬਿਲਕੁਲ ਤੁਹਾਨੂੰ ਆਪਣੇ ਅਮੇਜ਼ਿੰਗ ਟੀਵੀ ਤੇ ਲਾਈਵ ਤਸਵੀਰਾਂ ਦਿਖਾ ਰਹੇ ਹੈਗੇ ਆ, ਜਿੱਥੇ ਕਿ ਸਿੱਖ ਆਫ ਅਮਰੀਕਾ ਕਾਫੀ ਅੱਛੇ ਅੱਛੇ ਕੰਮ ਕਰਦੇ ਆ ਰਹੇ ਆ ਔਰ ਲਗਾਤਾਰ, ਔਰ ਅੱਜ ਤੀਜਾ ਸਾਲ ਹੈਗਾ anandpursahib ਦੇ ਵਿੱਚ, ਜਿੱਥੇ ਕਿ ਮੈਡੀਕਲ ਕੈਂਪ ਲਗਾਇਆ ਗਿਆ ਹੈਗਾ। ਸੋ ਇਸ ਤਰ੍ਹਾਂ ਦੀ ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਦਿਖਾਉਂਦੇ ਰਵਾਂਗੇ। ਔਰ ਇਸ ਤੋਂ ਪਹਿਲਾਂ ਗਰੀਬ ਕੁੜੀਆਂ ਦੇ ਵਿਆਹ ਵੀ ਕੀਤੇ ਜਾਂਦੇ ਹੈਗੇ ਨੇ ਤੇ ਉਸ ਤੋਂ ਬਾਅਦ ਸਰਕਾਰੀ ਸਕੂਲ ਦੇ ਵਿੱਚ ਕਾਪੀਆਂ ਕਿਤਾਬਾਂ, ਸਕੂਲ ਦੇ ਵਿੱਚ ਆਪਣਾ ਬੈਗ ਵੀ ਵੰਡੇ ਜਾਂਦੇ, ਸਕੂਲ ਸ਼ੂ ਵੀ ਵੰਡੇ ਜਾਂਦੇ। ਸੋ ਇਸ ਤਰ੍ਹਾਂ ਦੀ ਤਸਵੀਰਾਂ ਤਾਂ ਇਸ ਟਾਈਮ anandpursahib ਦੇ ਪਹੁੰਚੇ ਹੋਏ ਨੇ ਅਸੀਂ। ਉਹ ਦੇਖ ਸਕਦੇ ਹੋ ਕਿੰਨਾ ਕੁ ਅੱਜ ਮੈਡੀਕਲ ਕੈਂਪ ਲਗਾਇਆ, ਤੀਜਾ ਸਾਲ ਹੈਗਾ ਮੈਡੀਕਲ ਕੈਂਪ ਲਗਾਉਣ ਦਾ, ਔਰ ਕਿੰਨੇ ਕੁ ਇੱਥੇ ਲੋਕ ਪਹੁੰਚੇ ਹੋਏ ਨੇ। ਅਸੀਂ ਉਹਨਾਂ ਨਾਲ ਲੋਕਾਂ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਹੈਗੇ। ਬਿਲਕੁਲ ਤੁਸੀਂ ਦੇਖ ਸਕਦੇ ਹੋ ਅਮੇਜ਼ਿੰਗ ਟੀਵੀ ਤੇ ਆਪਣੇ ਸਿੱਖ ਆਫ ਅਮਰੀਕਾ ਬੜੇ ਅੱਛੇ ਅੱਛੇ ਉਪਰਾਲੇ ਕਰਦੇ ਆ ਰਹੇ ਹੈਗੇ ਨੇ, ਔਰ ਜਿਹੜੇ ਇੱਥੇ ਲੋਕ ਪਹੁੰਚੇ ਹੋਏ ਨੇ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖ ਸਕਦੇ ਹੋ ਕਿ ਲੋਕ ਇੱਥੇ ਕੋਈ ਬੀਪੀ ਦੀ ਹੈ, ਕਿਸੇ ਨੂੰ ਪ੍ਰੋਬਲਮ ਹੈ, ਕਿਸੇ ਨੂੰ ਸਿਰ ਦਰਦ ਹੋ ਰਿਹਾ, ਕਿਸੇ ਨੂੰ ਆਪਣੀ ਪੂਰੀ ਬਾਡੀ ਦਰਦ ਹੋ ਰਹੀ ਹੈ, ਪਰ ਕਿਤੇ ਨਾ ਕਿਤੇ ਜਾ ਕੇ ਜਿਹੜੇ ਸਿੱਖ ਆਫ ਅਮਰੀਕਾ ਹੈਗੇ ਨੇ ਔਰ ਬੜੇ ਅੱਛੇ ਕੰਮ ਕਰਦੇ ਆ ਰਹੇ ਹੋ। ਆਪਾਂ ਹੋਰ ਜਾਣਨ ਵੀ ਆਪਾਂ ਗੱਲਬਾਤ ਕਰਦੇ ਹੈਗੇ ਜਿਹੜੇ ਇੱਥੇ ਲੋਕ ਇੱਥੇ ਪਹੁੰਚੇ ਹੋਏ ਨੇ। ਬਿਲਕੁਲ ਤੁਸੀਂ ਦੇਖ ਸਕਦੇ ਹੋ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਸੁਖਚੈਨ ਸਿੰਘ ਜੀ।
ਕਿੱਥੋਂ ਆਏ ਬਾਈ ਜੀ ਤੁਸੀਂ?
ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ।
ਕਿਵੇਂ ਆਏ ਤੁਸੀਂ ਅੱਜ ਮੈਡੀਕਲ ਸਟੋਰ ਇੱਥੇ ਕੈਂਪ ਦੇ?
ਸੋ ਸਵੇਰ ਦਾ ਸਰੀਰ ਨਹੀਂ ਥੋੜਾ ਠੀਕ, ਬੁਖਾਰ ਚੜਿਆ ਲੱਗਦਾ ਕਿ ਬੁਖਾਰ ਚੈੱਕ ਕਰਾਉਣਾ ਆਇਆ ਜੀ।
ਅੱਛਾ ਅੱਛਾ, ਤੇ ਇਹ ਲੱਗਦਾ ਕਿੰਨੀ ਦੇਰ ਤੋਂ ਆ ਰਹੇ ਹੋ ਤੁਸੀਂ?
ਸਾਨੂੰ ਇਹ ਜਦੋਂ ਜਿੰਨੀ ਉਮਰ ਹੋ ਗਈ ਜੀ, ਮੇਰੀ 36 ਸਾਲ ਉਮਰ ਹੋ ਗਈ।
ਆਪਾਂ ਹੋਰ ਜਾਣੇ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਦੇ ਨਾਲ ਦਿਖਾ ਰਹੇ ਹਾਂ। ਤੀਜਾ ਸਾਲ ਹੈਗਾ ਕੈਂਪ ਦਾ, ਮੈਡੀਕਲ ਦਾ, ਔਰ ਜਿਹੜੇ ਆਪਣੇ ਹੋਰ ਵੀ ਜਿਹੜੇ ਇੱਥੇ ਜਿਹੜੇ ਪਹੁੰਚੇ ਹੋਏ ਨੇ, ਆਪਾਂ ਹੋਰ ਜਾਣਨ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਿੰਘ ਨਾਮ ਹੈ।
ਕਿੱਥੋਂ ਆਏ ਤੁਸੀਂ ਬਾਈ ਜੀ?
ਪਟਿਆਲੇ ਤੋਂ ਜੀ।
ਤੇ ਪਹਿਲਾਂ ਵੀ ਆਏ ਜਾਂ ਅੱਗੇ ਵੀ ਕਦੀ ਆਏ?
ਨਹੀਂ, ਪਹਿਲਾਂ ਵੀ ਆਏ ਆ ਜੀ।
ਕਿੰਨੀ ਦੇਰ ਹੋ ਗਈ ਆਂਦੇ ਨੂੰ?
ਆਂਦੇ ਨੂੰ 15 ਸਾਲ ਹੋ ਗਏ ਜੀ।
15 ਸਾਲ ਹੋ ਗਏ। ਅੱਜ ਇੱਥੇ ਤੁਸੀਂ ਮੈਡੀਕਲ ਕੈਂਪ ਤੇ ਆਏ ਹੋ, ਕਿੱਦਾਂ?
ਬਹੁਤ ਵਧੀਆ ਲੱਗਾ ਜੀ।
ਜੀ।
ਹਾਂਜੀ, ਬਹੁਤ ਵਧੀਆ ਲੱਗਾ ਜੀ। ਚਲੋ ਸੇਵਾ ਕਰ ਰਹੇ ਹੋ ਜੀ।
ਜੀ ਜੀ।
ਠੀਕ ਹੈ ਜੀ, ਦੁੱਖ ਤਕਲੀਫਾਂ ਨੂੰ ਦੂਰ ਕਰ ਰਹੇ ਹੋ।
ਜੀ।
ਬਹੁਤ ਖੁਸ਼ੀ ਹੋ ਰਹੀ ਜੀ ਇਹ ਚੀਜ਼ ਨੂੰ ਵੇਖ ਕੇ ਜੀ।
ਤੇ ਹੋਰ ਆਈ ਹੋਈ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਜੀ, ਆਈਆਂ ਸੰਗਤਾਂ ਬਹੁਤ ਦਰਸ਼ਨ ਮੇਲੇ ਕਰਨ ਜੀ।
ਜੀ।
ਠੀਕ ਹੈ ਜੀ, ਹੋਲਾ ਮਹੱਲਾ ਜੀ, ਮਹਾਰਾਜ ਚੜ੍ਹਦੀ ਕਲਾ ਰੱਖੇ ਜੀ ਸਾਧ ਸੰਗਤ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਪਹੁੰਚੇ ਗੁਰਦੁਆਰੇ ਵਿੱਚ ਹੋਲੇ ਮਹੱਲੇ ਦੇ ਉੱਤੇ। ਬਿਲਕੁਲ ਤੁਹਾਨੂੰ ਅਮੇਜ਼ਿੰਗ ਟੀਵੀ ਤੇ ਲਾਈਵ ਤਸਵੀਰਾਂ ਦਿਖਾ ਰਹੇ ਹਾਂ anandpursahib ਦੀਆਂ, ਜਿੱਥੇ ਕਿ ਸਿੱਖ ਆਫ ਅਮਰੀਕਾ ਬੜੇ ਅੱਛੇ ਅੱਛੇ ਕੰਮ ਕਰਦੇ ਆ ਰਹੇ ਆ। ਸੋ ਅੱਜ ਗੁਰਦੁਆਰੇ ਪਹੁੰਚੇ ਹੋਲੇ ਮਹੱਲੇ ਦੇ ਉੱਤੇ anandpursahib, ਜਿੱਥੇ ਕਿ ਅੱਜ ਸਾਡੇ ਜਿਹੜੇ ਸਿੱਖ ਭਾਈਚਾਰਾ ਹੈਗਾ ਵਾ, ਜਿਹੜੇ ਬਾਹਰ ਗਏ ਹੋਏ ਨੇ, ਉਹਨਾਂ ਨੇ ਅੱਜ ਇੱਥੇ anandpursahib ਦੇ ਵਿੱਚ ਮੈਡੀਕਲ ਕੈਂਪ ਲਗਾਇਆ ਹੈਗਾ ਵਾ। ਉਹ ਸੋ ਇੱਥੇ ਸਾਡੇ ਸਿੱਖ ਭਾਈਚਾਰਾ ਬਹੁਤ ਇੱਥੇ ਪਹੁੰਚਿਆ ਹੋਇਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ ਤੇ ਮੈਡੀਕਲ ਕੈਂਪ 'ਚ ਪਹੁੰਚੇ ਆ, ਹੋਲੇ ਮਹੱਲੇ ਦੇ ਵਿੱਚ ਪਹੁੰਚੇ ਹੈਗੇ ਆ। ਔਰ ਬਾਈ ਜੀ, ਕੀ ਨਾਮ ਆ ਤੁਹਾਡਾ?
ਮਨਪ੍ਰੀਤ ਸਿੰਘ।
ਕਿੱਥੋਂ ਬਾਈ ਜੀ ਆਏ ਤੁਸੀਂ?
ਗੁਰਦਾਸਪੁਰ ਤੋਂ।
ਬਾਈ ਜੀ, ਪਹਿਲੀ ਵਾਰ ਆਏ ਹੋ, ਅੱਗੇ ਵੀ ਕਦੀ ਆਏ ਹੋ?
ਨਹੀਂ, ਅੱਗੇ ਵੀ ਆਉਂਦੇ।
ਕੀ ਕਹਿਣਾ ਚਾਹੋਗੇ ਉਹਨਾਂ ਵਾਸਤੇ?
ਬਹੁਤ ਵਧੀਆ ਕੀਤਾ ਵਾ, ਇਹੋ ਜਿਹੀ ਸਹੂਲਤਾਂ ਸਭ ਨੂੰ ਦੇਣੀਆਂ ਚਾਹੀਦੀਆਂ ਵਾ।
ਜੀ।
ਬਹੁਤ ਵਧੀਆ ਕੀਤਾ ਵਾ।
ਕਿਤੇ ਨਾ ਕਿਤੇ ਜਾ ਕੇ ਜਿਹੜਾ ਆਪਣਾ ਜਿਹੜੇ ਬਾਹਰ ਲੋਕ ਆਪਣੇ ਪੰਜਾਬੀ ਭਾਈ ਬਾਹਰ ਗਏ ਹੋਏ ਆ, ਉਹਨਾਂ ਨੇ ਬਾਹਰ ਰਹਿ ਕੇ ਵੀ ਇੱਥੇ ਇੰਨਾ ਸੋਹਣਾ ਉਪਰਾਲਾ ਕੀਤਾ ਹੈਗਾ ਵਾ।
ਹਾਂਜੀ, ਬਹੁਤ ਵਧੀਆ ਸੇਵਾ ਕੀਤੀ, ਇਹੋ ਜਿਹੀ ਕਰਨੀ ਚਾਹੀਦੀ ਆ।
ਜੀ।
ਹਾਂਜੀ।
ਸੋ ਆਪਾਂ ਬਾਈ ਜੀ ਨਾਲ ਆਪਾਂ ਗੱਲਬਾਤ ਕੀਤੀ ਹੈ, ਬੜਾ ਅੱਛਾ ਲੱਗਿਆ ਹੈਗਾ ਵਾ। ਇਸ ਤਰ੍ਹਾਂ ਦੇ ਜਿਹੜੇ ਆਪਣਾ ਉਪਰਾਲੇ ਹੈਗੇ ਨੇ, ਹੋਣੇ ਚਾਹੀਦੇ ਨੇ। ਆਪਾਂ ਹੋਰ ਵੀ ਆਪਾਂ ਬਾਈ ਜੀ ਨਾਲ ਆਪਾਂ ਗੱਲਬਾਤ ਕਰ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਕਿੱਥੋਂ ਬਾਈ ਜੀ ਆਏ, ਕਿੱਥੋਂ ਤੁਸੀਂ?
ਅਸੀਂ ਆਏ ਹਾਂ ਫਗਵਾੜੇ ਤੋਂ।
ਮੈਂ ਬਾਈ ਜੀ ਪਹਿਲਾਂ ਵੀ ਆਇਆ ਕਿ ਜਾਂ?
ਨਹੀਂ, ਅਸੀਂ ਹਰ ਸਾਲ ਆਈਦਾ ਜੀ।
ਅੱਛਾ ਜੀ।
ਹਾਂਜੀ।
ਤੇ ਕਿਵੇਂ ਲੱਗਦਾ ਹੈਗਾ ਬਾਈ ਜੀ ਇੱਥੇ ਹੋਲੇ ਮਹੱਲੇ ਦੇ ਉੱਤੇ?
ਸਾਨੂੰ ਹੋਲੇ ਮਹੱਲੇ ਦਾ, ਇਕੱਲੇ ਦਾ ਹੋਲੇ ਮਹੱਲੇ ਦਾ ਨਹੀਂ, ਜਦੋਂ ਵੀ ਇੱਥੇ ਕੋਈ ਵੀ ਪ੍ਰੋਗਰਾਮ ਹੁੰਦਾ ਨਾ, ਸਾਨੂੰ ਬਹੁਤ ਵਧੀਆ, ਸਾਨੂੰ ਗੁੱਡ ਫੀਲਿੰਗ ਹੁੰਦੀ ਆ।
ਜੀ।
ਜਿੱਦਾਂ ਆਪਣੇ ਘਰੋਂ ਆਉਣਾ, ਜਿੱਦਾਂ ਨਾ ਸਾਰੀ ਸੰਗਤ ਦੇ ਵਿੱਚ ਇੱਦਾਂ ਜਾਣੀ ਕਿ ਸਾਰਾ ਘੁੰਮਣਾ ਫਿਰਨਾ ਜਾਂ ਅੰਦਰ ਕੁਛ ਵੀ ਰੱਖ ਲਓ ਜਾਣੀ ਕਿ ਤੁਸੀਂ, ਹਨਾ, ਉਸ ਕਰਕੇ ਸਾਨੂੰ ਬਹੁਤ ਵਧੀਆ ਲੱਗਦਾ।
ਜੀ। ਜੀ।
ਬਾਕੀ ਤੁਹਾਡਾ ਮੈਨੂੰ ਆਹ ਉਪਰਾਲਾ ਬਹੁਤ ਸੋਹਣਾ ਲੱਗਾ, ਕਿਉਂਕਿ ਇੱਥੇ ਜਿੱਦਾਂ ਕੋਈ ਸਿਆਣਾ ਬੰਦਾ ਵੀ ਹੋ ਸਕਦਾ ਆ, ਜਿੱਦਾਂ ਸਿਆਣੇ ਤਾਂ ਹੈਗੇ ਹੀ ਆ, ਓਬਵੀਅਸਲੀ ਹੈਗੇ ਹੀ ਆ, ਬਟ ਉੱਦਾਂ ਜਾਣੀ ਕਿ ਜਿੱਦਾਂ ਕੋਈ ਵੀ ਢਿੱਲਾ ਮੱਠਾ ਮਾੜਾ ਮੋਟਾ ਹੋ ਸਕਦਾ ਤੇ ਜਿਹੜਾ ਜਲਦੀ ਤੋਂ ਜਲਦੀ ਤੁਹਾਡੇ ਕੋਲ ਲੈ ਕੇ ਆ ਸਕਦੇ ਆ ਤੇ ਤੁਸੀਂ ਦਵਾਈ ਦਿਓ।
ਜੀ। ਜੀ। ਜੀ, ਇਹ ਦਵਾਈਆਂ ਦਾ ਉਪਰਾਲਾ ਜਿਹੜਾ ਹੈਗਾ, ਇਹ ਕਿਤੇ ਨਾ ਕਿਤੇ ਜਾ ਕੇ ਕੋਈ ਕੋਈ ਕਰਦਾ ਹੈਗਾ, ਜਿਹੜਾ ਆਪਣੇ ਸਿੱਖ ਜਿਹੜੇ ਲੋਕ ਜਿਹੜੇ ਬਾਹਰਲੇ ਦੇਸ਼ 'ਚ ਬੈਠੇ ਹੋਏ, ਜਿਨ੍ਹਾਂ ਨੇ ਇੰਨਾ ਸੋਹਣਾ ਉਪਰਾਲਾ ਕੀਤਾ ਸਿੱਖ ਆਫ ਅਮਰੀਕਾ ਵਾਲਿਆਂ ਨੇ।
ਹਾਂਜੀ ਹਾਂਜੀ, ਉਹ ਵੀ ਬਹੁਤ, ਆਪਾਂ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਹੀ ਦੇ ਸਕਦੇ ਹਾਂ, ਹੋਰ ਕੁਝ ਨਹੀਂ। ਵੀ ਜਾਣੀ ਕਿ ਤੁਸੀਂ ਇਹ ਜਿਹੜਾ ਉਪਰਾਲਾ ਸ਼ੁਰੂ ਕੀਤਾ ਆ, ਉੱਧਰ ਕੀਤਾ ਜਾਂ ਇੱਧਰ ਕੀਤਾ, ਇਹਨੂੰ ਤੁਸੀਂ ਇੱਦਾਂ ਹੀ ਚੱਲਦਾ ਹੀ ਰੱਖਿਓ।
ਜੀ ਜੀ। ਸੋ ਆਪਾਂ ਬਾਈ ਜੀ ਨਾਲ ਆਪਾਂ ਗੱਲਬਾਤ ਕੀਤੀ ਹੈ, ਬੜਾ ਅੱਛਾ ਲੱਗਿਆ ਹੈਗਾ ਵਾ। ਇਹਨਾਂ ਦਾ ਇਹ ਕਹਿਣਾ ਹੈਗਾ ਜਿਹੜੇ ਆਪਣੇ ਸਿੱਖ ਆਫ ਅਮਰੀਕਾ ਜਿਹੜੀ ਟੀਮ ਹੈਗੀ, ਉਹ ਬਾਹਰ ਬੈਠੇ ਹੋਏ ਨੇ, ਪਰ ਕਿਤੇ ਨਾ ਕਿਤੇ ਜਾ ਕੇ ਉਹ ਬਾਹਰ ਰਹਿ ਕੇ ਵੀ ਇੱਥੇ ਜਿਹੜੇ ਆਪਣੇ ਪੰਜਾਬੀ ਭਾਈ ਹੈਗੇ, ਉਹ ਇੱਥੇ ਦਾ ਵੀ ਸੋਚਦੇ ਹੈਗੇ ਨੇ। ਔਰ ਇਹਨਾਂ ਦਾ ਇਹ ਵੀ ਕਹਿਣਾ ਹੈਗਾ, ਔਰ ਇੱਥੇ ਅੱਜ ਆਪਣੇ ਗੁਰਦੁਆਰੇ ਵਿੱਚ ਬਹਿ ਕੇ ਅੱਧੇ ਅੱਜ ਕੀ ਅੱਜ ਦਵਾਈਆਂ ਦਾ ਅੱਜ ਫ੍ਰੀ ਮੈਡੀਕਲ ਕੈਂਪ ਲਗਾਇਆ ਹੈਗਾ। ਔਰ ਸੋ ਆਪਾਂ ਗੱਲਬਾਤ ਕਰਦੇ ਹੈਗੇ ਹਾਂ ਹੋਰ ਆਪਣੇ ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਕਿੱਥੋਂ ਆਏ ਤੁਸੀਂ?
ਅਸੀਂ ਵਾਘੇ ਬਾਰਡਰ ਲਾਗੋਂ।
ਬਾਪੂ ਜੀ, ਅੱਜ ਮੈਡੀਕਲ ਸਟੋਰ ਇੱਥੇ ਕੈਂਪ ਲਗਾਇਆ, ਕੀ ਕਹਿਣਾ?
ਇਹ ਬਹੁਤ ਵਧੀਆ ਜੀ।
ਲੱਗਦਾ ਵਧੀਆ?
ਲੋਕ, ਹਾਂਜੀ, ਵਧੀਆ ਵਧੀਆ ਜੀ। ਜਿਹੜੀ ਸੇਵਾ ਕਰ ਰਹੇ ਲੋਕਾਂ ਦੀ, ਇਹਦੇ ਨਾਲ ਵਧੀਆ ਹੋਰ ਕਿਹੜੀ ਚੀਜ਼ ਆ?
ਜੀ ਜੀ।
ਹਾਂਜੀ।
ਸੋ ਆਪਾਂ ਹੋਰ ਜਾਣੇ ਵੀ ਆਪਾਂ ਗੱਲਬਾਤ ਕਰਦੇ ਹੈਗੇ ਜਿਹੜੇ ਹੋਰ ਇੱਥੇ ਭਾਈ ਜੀ ਆਏ ਹੋਏ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਸੰਤੋਖ ਸਿੰਘ ਜੀ।
ਕਿੱਥੋਂ ਬਾਈ ਜੀ ਆਏ ਹੋ?
ਕਰਪੋਲੇ ਤੋਂ ਜੀ।
ਕਿਵੇਂ ਲੱਗਦਾ ਅੱਜ?
ਬਹੁਤ ਸੋਹਣਾ, ਵਧੀਆ ਜੀ। ਹਾਂਜੀ।
ਤੇ ਅੱਜ ਮੈਡੀਕਲ ਕੈਂਪ ਲਗਾਇਆ।
ਮੈਂ ਕਹਿੰਦਾ ਇਹ ਬਹੁਤ ਵਧੀਆ ਜੀ।
ਜੀ ਜੀ।
ਹਾਂਜੀ, ਬਾਹਰਲਿਆਂ ਬੰਦਿਆਂ ਨੇ ਬਹੁਤ ਹਿੰਮਤ ਕੀਤੀ ਹੈ। ਤੁਹਾਡਾ ਵੀ ਬਹੁਤ ਧੰਨਵਾਦ ਆ ਜੀ।
ਜੀ।
ਵੀ ਬੰਦਾ ਢਿੱਲ ਮੱਠ ਹੁੰਦੀ ਆ ਤੇ ਚਲੋ ਬੰਦਾ ਆਣ ਕੇ ਆਪਣੀ ਦਵਾਈ ਲੈਂਦਾ।
ਜੀ।
ਹਾਂਜੀ, ਬਹੁਤ ਸੋਹਣਾ ਵਾ।
ਜੀ।
ਹਾਂਜੀ, ਤੇ ਬਾਹਰਲਿਆਂ ਦਾ ਬਹੁਤ ਧੰਨਵਾਦ ਵਾ ਜੀ। ਹਾਂਜੀ।
ਸੋ ਆਪਾਂ ਬਾਈ ਜੀ ਨਾਲ ਆਪਾਂ ਗੱਲਬਾਤ ਕੀਤੀ ਹੈ ਨਾ, ਧੰਨਵਾਦ ਕਰਦੇ ਹੈਗੇ ਜਿਹੜੇ ਸਿੱਖ ਆਫ ਅਮਰੀਕਾ ਵਾਲੇ ਜਿਹੜੇ ਬੈਠੇ ਬਾਹਰ। ਸਿੱਖ ਆਫ ਅਮਰੀਕਾ ਦੇਖ ਸਕਦੇ ਹੋ ਕਿ ਲੰਗਰ ਵੀ ਹੈ, ਲੋਕ ਲਗਾਉਂਦੇ ਨੇ, ਚਾਹ ਪਾਣੀ ਵੀ ਲਗਾਉਂਦੇ ਆ, ਰੋਟੀ ਵੀ ਲਗਾਉਂਦੇ ਆ, ਹਰੇਕ ਤਰ੍ਹਾਂ ਦਾ ਇੱਥੇ ਲੰਗਰ ਪਾਣੀ ਚੱਲਦਾ ਹੈ। ਪਰ ਕਿਤੇ ਨਾ ਕਿਤੇ ਜਾ ਕੇ ਦਵਾਈਆਂ ਦਾ ਵੀ ਲੰਗਰ ਸਿੱਖ ਆਫ ਅਮਰੀਕਾ 3 ਸਾਲ ਹੋ ਗਏ ਆ ਲਗਾਤਾਰ ਲਗਾਉਂਦੇ ਆ ਰਹੇ ਹੈਗੇ ਨੇ। ਸੋ ਗੱਲਬਾਤ ਵੀ ਕਰਾਂਗੇ ਆਪਾਂ ਮੌਕੇ ਦੇ ਉੱਤੇ, ਜਿਹੜੇ ਇੱਥੇ ਲੋਕ ਇੱਥੇ ਆਂਦੇ ਪਏ ਹੈਗੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ, ਕਿੱਥੋਂ ਆਏ ਹੈਗੇ ਆ, ਕਿਹੜੀ ਜਗ੍ਹਾ ਤੋਂ ਆਏ ਹੈਗੇ ਆ। ਤੁਸੀਂ ਬਿਲਕੁਲ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ। ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਂ ਗੁਰਜੰਟ ਸਿੰਘ ਜੀ।
ਕਿੱਥੋਂ ਆਏ ਬਾਈ ਜੀ?
ਅਸੀਂ ਅਟਾਰੀ ਵਾਘਾ ਬਾਰਡਰ ਲਾਗੋਂ ਜੀ।
ਅੱਜ ਆ ਦਵਾਈ ਲੈਣ ਆਏ ਹੋ ਤੁਸੀਂ?
ਹਾਂਜੀ।
ਕੀ ਹੋਇਆ, ਠੀਕ ਹੋ?
ਹਾਂਜੀ, ਠੀਕ ਹੈ ਜੀ, ਬਿਲਕੁਲ ਠੀਕ ਹੈ।
ਦੇਖਿਆ ਜਾਵੇ ਤਾਂ ਲੰਗਰ ਵੀ ਲਗਾਉਂਦਾ, ਚਾਹ ਪਾਣੀ ਵੀ ਲਗਾਉਂਦਾ, ਹਰੇਕ ਕੋਈ ਆਪਣਾ ਆਪਣੀ ਜਿੰਨੀ ਸ਼ਰਧਾ ਹੁੰਦੀ ਉਹਨਾਂ ਕੋਈ ਹਰੇਕ ਕੋਈ ਆਪਣਾ ਲਗਾਉਂਦਾ ਹੈ। ਪਰ ਲੇਕਿਨ ਦੇਖਿਆ ਜਾਵੇ ਤਾਂ ਸਿੱਖ ਆਫ ਅਮਰੀਕਾ ਜਿਹੜੇ ਹੈਗੇ ਨੇ, ਇਹ ਅੱਜ 3 ਸਾਲ ਹੋ ਗਏ ਆ ਲੰਗਰ ਦਵਾਈਆਂ ਦਾ ਲਗਾਇਆ, ਕੀ ਕਹਿਣਾ ਚਾਹੋਗੇ ਇਹਦੇ ਵਾਸਤੇ?
ਬਹੁਤ ਵਧੀਆ ਉਪਰਾਲਾ ਜੀ, ਜੋ ਆਪਣੇ anandpursahib ਹਰ ਕੋਈ ਚੀਜ਼ ਦੀ ਆਪਾਂ ਨੂੰ ਦਵਾਈ ਮਿਲ ਜਾਂਦੀ ਆ।
ਜੀ।
ਕੁਛ ਵੀ ਆਪਾਂ ਲੈ ਲਈਏ, ਗੁਰੂ ਮਹਾਰਾਜ ਦੇ ਘਰ ਬਹੁਤ ਕਿਰਪਾ ਜੀ।
ਜੀ।
ਹਾਂਜੀ।
ਤੇ ਆਈ ਹੋਈ ਸੰਗਤਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਆਈ ਜਾਈ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ ਜਿਹੜੇ ਮਹਾਰਾਜ ਦੇ ਘਰ ਦਰਸ਼ਨ ਮੇਲੇ ਕਰਨ ਦੇ ਆ। ਬਹੁਤ ਵਧੀਆ ਜੀ, ਮਹਾਰਾਜ ਦੇ ਘਰ ਦਰਸ਼ਨ ਮੇਲੇ ਕਰਨੇ ਚਾਹੀਦੇ ਆ ਜ਼ਰੂਰ।
ਜੀ, ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਬਾਈ ਜੀ ਦਾ ਕਹਿਣਾ ਹੈਗਾ ਵਾ ਜਿਹੜਾ ਇੱਥੇ ਸਿੱਖ ਆਫ ਅਮਰੀਕਾ ਦਵਾਈਆਂ ਦਾ ਲੰਗਰ ਲਗਾ ਰਿਹਾ, ਉਹ ਕਹਿੰਦੇ ਹੈਗੇ ਨੇ ਕਿ ਬੜਾ ਅੱਛਾ ਉਪਰਾਲਾ ਹੈਗਾ। ਇਸ ਤਰ੍ਹਾਂ ਦੀ ਆਪਾਂ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਦੇ ਹੈਗੇ, ਜਿੱਥੇ ਕਿ ਸਿੱਖ ਆਫ ਅਮਰੀਕਾ ਨੇ ਆਪਣਾ ਦਵਾਈਆਂ ਦਾ ਲੰਗਰ ਲਗਾਇਆ। ਦੇਖ ਸਕਦੇ ਹੋ, ਬਿਲਕੁਲ ਤੁਸੀਂ ਦੇਖ ਸਕਦੇ ਹੋ, ਆਪਾਂ ਗੱਲਬਾਤ ਵੀ ਕਰਦੇ ਹੈਗੇ ਆ।
ਮੈਡਮ, ਕਿਵੇਂ ਲੱਗਦਾ ਦਵਾਈਆਂ ਦਾ ਲੰਗਰ ਲੱਗਿਆ?
ਵਧੀਆ ਲੱਗਦਾ ਜੀ।
ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਰੋਟੀ ਦਾ ਵੀ, ਚਾਹ ਪਾਣੀ ਦਾ ਲੰਗਰ ਲਗਾਇਆ, ਦਵਾਈਆਂ ਦਾ ਲੰਗਰ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗ ਰਿਹਾ ਹੈ। ਇਹ ਸੇਵਾ ਹਰ ਇੱਕ ਨੂੰ ਮਿਲਣੀ ਚਾਹੀਦੀ ਹੈ। ਹਾਂਜੀ।
ਔਰ ਸਿੱਖ ਆਫ ਅਮਰੀਕਾ ਲਗਾਤਾਰ 3 ਸਾਲ ਤੋਂ ਇੱਥੇ ਆਪਣਾ ਦਵਾਈਆਂ ਲੰਗਰ ਲਗਾਉਂਦਾ, ਉਹਨਾਂ ਵਾਸਤੇ ਕੀ ਮੈਸੇਜ ਦੇਣਾ ਚਾਹੋਗੇ?
ਸਰ, ਹਰ ਇੱਕ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ, ਹਰ ਇੱਕ ਲਈ ਸੇਵਾ ਦਾ ਮੌਕਾ ਮਿਲਣਾ ਚਾਹੀਦਾ ਹਰ ਇੱਕ ਨੂੰ। ਹਾਂਜੀ।
ਦੇਖ ਸਕਦੇ ਹੋ ਬਿਲਕੁਲ ਆਪਣੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੈਗੇ ਨੇ, ਇਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਬੜਾ ਅੱਛਾ ਉਪਰਾਲਾ ਹੈਗਾ ਵਾ। ਆਪਾਂ ਹੋਰ ਜਾਣੇ ਵੀ ਆਪਾਂ ਗੱਲਬਾਤ। ਬਾਜੀ, ਕਿੱਦਾਂ ਲੱਗਦਾ ਦਵਾਈਆਂ ਦੇ ਲੰਗਰ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਵਧੀਆ, ਕੀ ਕਹਿਣਾ ਚਾਹੋਗੇ ਜੀ?
ਬਸ ਜੀ ਵਧੀਆ, ਬਹੁਤ ਵਧੀਆ, ਲੋਕਾਂ ਨੂੰ ਸਹੂਲਤ ਮਿਲ ਰਹੀ ਹੈ ਜੀ।
ਜੀ।
ਹਾਂਜੀ।
ਤੇ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕਿਵੇਂ ਲੱਗਦਾ ਦਵਾਈਆਂ ਦਾ ਲੰਗਰ ਲੱਗਿਆ ਹੋਇਆ, ਰੋਟੀ ਪਾਣੀ ਚਾਹ ਪਾਣੀ ਦਾ ਲੰਗਰ ਲੱਗਦਾ, ਇਹ ਤਾਂ ਕੁਛ ਅਲੱਗ ਜਿਹਾ ਦਵਾਈਆਂ ਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਟੀਵੀ ਚੈਨਲ ਵਾਲੇ ਅੰਮ੍ਰਿਤਸਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਗੱਲ ਕਰਨ ਦਾ ਮੌਕਾ ਦਿੱਤਾ। ਤੇ ਮੈਂ ਇਹ ਚੀਜ਼ ਨੂੰ ਮੁੱਖ ਰੱਖ ਕੇ ਆਣਾ ਵੀ ਦਵਾਈਆਂ ਦਾ ਲੰਗਰ ਬਹੁਤ ਸਾਰਿਆਂ ਨੂੰ ਲਾਉਣਾ ਚਾਹੀਦਾ। ਸਾਰੇ ਜਿੰਨੇ ਚਾਹ ਪਕੌੜਿਆਂ ਦੇ ਲੰਗਰ ਲੱਗਦੇ ਆ, ਉਹਨਾਂ ਤੋਂ ਉੱਪਰ ਉੱਠ ਕੇ ਦਵਾਈਆਂ ਦਾ ਲੰਗਰ ਲਾਓ ਤੇ ਹਰ ਗਰੀਬ ਗੁਰਬੇ ਦਾ ਸਹਾਇਤਾ ਕੀਤੀ ਜਾਵੇ। ਇਹਦੇ ਨਾਲ ਹੀ ਲੋਕਾਂ ਨੂੰ ਸੁੱਖ ਸਹੂਲਤਾਂ ਤੇ ਵੱਧ ਤੋਂ ਵੱਧ ਜਿੰਨੇ ਵੀ ਗੁਰਦੁਆਰੇ ਬਣਦੇ ਆ, ਲੰਗਰ ਹਾਲਾਂ ਦੀ ਥਾਂ ਤੇ ਬੱਚਿਆਂ ਦੇ ਸਕੂਲ ਬਣਨੇ ਚਾਹੀਦੇ ਨੇ। ਸਾਡੇ ਬੱਚਿਆਂ ਨੂੰ ਐਜੂਕੇਟਡ ਕੀਤਾ ਜਾਵੇ ਤਾਂ ਹੀ ਅਸੀਂ ਇਸ ਦਲਦਲ ਦੇ ਵਿੱਚੋਂ ਨਿਕਲ ਸਕਦੇ ਹਾਂ। ਇਹਦੇ ਨਾਲ ਹੀ ਸਾਡਾ ਸਮਾਜ ਸੁਧਰ ਸਕਦਾ ਵਾ। ਜੇ ਬਾਲੇ ਗਏ, ਜੇ ਅਸੀਂ ਇੰਨੀ ਗੱਲ ਸੋਚੀਏ ਵੀ ਲੰਗਰ ਲਾ ਕੇ, ਰੋਟੀ ਪਾਣੀ ਦੇ ਲੰਗਰਾਂ ਦੇ ਲੰਗਰ ਲਾ ਕੇ ਅਸੀਂ ਬੱਚਿਆਂ ਨੂੰ ਸੁਧਾਰ ਲਾਂਗੇ, ਸਿੱਧੇ ਰਾਹ ਤੇ ਲਾਵਾਂਗੇ, ਨਹੀਂ, ਜੇ ਸਾਡਾ ਸਮਾਜ ਹੀ ਨਾ ਪੜ੍ਹਿਆ ਲਿਖਿਆ ਹੋਊ ਤੇ ਸਾਡਾ ਕੋਈ ਵੀ ਲੰਗਰ ਲਾਉਣ ਦਾ ਕੋਈ ਫਾਇਦਾ ਨਹੀਂ। ਤੇ ਦਵਾਈਆਂ ਦਾ ਲੰਗਰ ਗਰੀਬ ਗੁਰਬੇ ਵਾਸਤੇ ਲਾਉਣਾ ਚਾਹੀਦਾ, ਜਿਹੜੀਆਂ ਉਹਨਾਂ ਦੀਆਂ ਨਿੱਜੀ ਬਿਮਾਰੀਆਂ ਉਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕਰਨੀ ਚਾਹੀਦੀ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਬੜਾ ਅੱਛਾ ਮੈਸੇਜ ਦਿੱਤਾ ਹੈਗਾ ਔਰ ਇਸ ਤਰ੍ਹਾਂ ਦੀ ਅਪਡੇਟਸ ਲੈ ਕੇ ਤੁਹਾਨੂੰ ਲਗਾਤਾਰ ਦਿਖਾਉਂਦੇ ਰਵਾਂਗੇ। ਦੇਖ ਸਕਦੇ ਹੋ ਕਿ ਕਿੱਦਾਂ ਦਵਾਈਆਂ ਦਾ ਲੰਗਰ ਲੱਗਿਆ ਹੋਇਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਦੇਖ ਸਕਦੇ ਹੋ ਕਿੰਨਾ ਕੁ ਕਰਾਊਡ ਹੈਗਾ ਵਾ। ਲਾਈਵ ਤਸਵੀਰਾਂ ਦਿਖਾ ਰਹੇ ਹਾਂ ਅਮੇਜ਼ਿੰਗ ਟੀਵੀ ਤੋਂ। ਬਾਈ ਜੀ, ਕੀ ਨਾਮ ਆ ਤੁਹਾਡਾ?
ਸੁਰਿੰਦਰ ਸਿੰਘ ਜੀ।
ਕਿੱਥੋਂ ਆਏ ਬਾਈ ਜੀ?
ਅੰਮ੍ਰਿਤਸਰੋਂ ਜੀ।
ਕਿਵੇਂ ਲੱਗ ਰਿਹਾ ਦਵਾਈਆਂ ਦਾ?
ਬਹੁਤ ਵਧੀਆ ਜੀ, ਮਹਾਰਾਜ ਦੀ ਕਿਰਪਾ ਹੀ ਆ ਜਿਹੜੇ ਸਿੱਖ ਸੰਗਤ ਨੇ ਇਦਾਂ ਦਾ ਪ੍ਰੋਗਰਾਮ ਕਰ ਦਿੱਤਾ ਆ, ਉਹਨਾਂ ਵਾਸਤੇ ਲਾਹੇਵੰਦ ਹੈਗਾ ਆ ਕਿਉਂਕਿ ਕੋਈ ਵੀ ਆਉਂਦਾ ਕਿਸੇ ਦਾ, ਅੱਜ ਕੱਲ੍ਹ ਤੇ ਹਰੇਕ ਨੂੰ ਕੋਈ ਨਾ ਕੋਈ ਬਿਮਾਰੀ ਦੇ ਸ਼ਿਕਾਰ ਹੈਗੇ ਆ।
ਜੀ। ਜੀ। ਜੀ।
ਠੀਕ ਹੈ ਜੀ, ਕੋਈ ਬੀਪੀ ਦਾ, ਕੋਈ ਸ਼ੂਗਰ ਦਾ ਆ।
ਜੀ।
ਥੋੜਾ ਬਹੁਤਾ ਟ੍ਰੀਟਮੈਂਟ ਜਦੋਂ ਮਿਲ ਜਾਂਦਾ ਆ ਤੇ ਉਹਦੇ ਨਾਲ ਮਨੁੱਖਤਾ ਦੀ ਇੱਕ ਸੇਵਾ ਵੀ ਹੋ ਜਾਂਦੀ ਆ ਤੇ ਗੁਰੂ ਮਹਾਰਾਜ ਦੇ ਚਰਨਾਂ ਨਾਲ ਵੀ ਲੱਗਿਆ ਜਾਂਦਾ, ਕਿਉਂਕਿ ਹਰੇਕ ਬੰਦੇ ਨੂੰ ਆ ਕੇ ਇੱਥੇ ਖੁਸ਼ੀ ਪ੍ਰਾਪਤ ਹੁੰਦੀ ਹੈ।
ਜੀ। ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਸੋ ਬਿਲਕੁਲ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ। ਔਰ ਦੇਖ ਸਕਦੇ ਹੋ ਕਿੰਨਾ ਕੁ ਹੋਰ ਵੀ ਰਸ਼ ਹੈਗਾ ਵਾ, ਆਪਾਂ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ। ਔਰ ਦੇਖ ਸਕਦੇ ਹੋ ਬਿਲਕੁਲ ਸਿੱਖ ਆਫ ਅਮਰੀਕਾ ਬੜੇ ਅੱਛੇ ਉਪਰਾਲੇ ਕਰਦੇ ਆ ਰਹੇ ਹੈਗੇ ਆ।
ਹਾਂਜੀ,
ਆਪਾਂ ਗੱਲਬਾਤ ਵੀ ਕਰਦੇ ਆ। ਔਰ ਮਾਤਾ ਜੀ ਦਾ ਦੇਖ ਸਕਦੇ ਹੋ ਬਿਲਕੁਲ ਇੱਥੇ ਬੀਪੀ ਵੀ ਚੈੱਕ ਕੀਤਾ ਜਾ ਰਿਹਾ ਹੈਗਾ ਵਾ।
ਅੱਜ ਦਵਾਈਆਂ ਦਾ ਲੰਗਰ ਲੱਗਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ anandpursahib ਦੇ ਵਿੱਚ ਸਿੱਖ ਆਫ ਅਮਰੀਕਾ ਦੀ ਸੰਸਥਾ ਦੇ ਵੱਲੋਂ ਉਹਨਾਂ ਦੀ ਟੀਮ, ਉਹਨਾਂ ਦੇ ਵੱਲੋਂ ਅਸੀਂ ਆਏ ਹਾਂ, ਉਹਨਾਂ ਦੀ ਟੀਮ ਹੈ। ਇੱਥੇ ਹਜ਼ਾਰਾਂ ਹੀ ਲੋਕੀ ਫ੍ਰੀ ਦਵਾਈ ਲੈ ਕੇ ਗਏ ਨੇ, ਆਪਣਾ ਇਲਾਜ ਕਰਾ ਕੇ ਗਏ ਨੇ ਤੇ ਹੋਰ ਵੀ ਇਹ 2-3 ਦਿਨ ਚੱਲਦਾ ਰਹੇਗਾ, ਜਿਹਦੇ ਵਿੱਚ ਆਏ ਹੋਏ ਸ਼ਰਧਾਲੂਆਂ ਦਾ ਜੋ ਹੈ ਫ੍ਰੀ ਉਹਨਾਂ ਨੂੰ ਦਵਾਈਆਂ ਦੀ ਸੇਵਾ ਕੀਤੀ ਜਾਵੇਗੀ।
ਜੀ।